ਇੱਕ ਸਵਾਲ ਹੋਰ ਆ, ਅਹ ਪ੍ਰਵਾਨ ਕਿਉਂ ਨਹੀਂ ਕੀਤਾ ਗਿਆ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ? ਲੋਕਾਂ ਦੀਆਂ ਨਜ਼ਰਾਂ ਸੀ ਵੀ ਅਕਾਲੀ ਦਲ ਇਕਜੁੱਟ ਹੋਊਗਾ ਜੇ ਅਸਤੀਫਾ ਪ੍ਰਵਾਨ ਹੁੰਦਾ।
ਵੇਖੋ, ਅਸੀਂ ਉਹਨਾਂ ਤੋਂ ਪਾਸੇ ਆ, ਇਸ ਕਰਕੇ ਉਹ ਕਈ ਵਾਰੀ ਬੰਦੇ ਇਹ ਕਹਿੰਦੇ ਵੀ ਇਹ ਖੁਦ ਜਾਣ ਕੇ ਕਹਿੰਦੇ ਆ ਕੁਝ ਗੱਲਾਂ। ਵੈਸੇ ਕੱਲ ਫੇਰ ਇੱਕ ਵਾਰੀ ਬਹੁਤ ਵੱਡੀ ਬਲੰਡਰ ਗਲਤੀ ਹੋਈ ਆ ਪਾਰਟੀ ਤੋਂ, ਜਿਹੜਾ ਅਸਤੀਫਾ ਨਹੀਂ ਮਨਜ਼ੂਰ ਕੀਤਾ। ਵੇਖੋ, ਜੇ ਅਸਤੀਫਾ ਦੇਤਾ ਪ੍ਰਧਾਨ ਜੀ ਨੇ, ਜਾਂ ਤਾਂ ਦਿੰਦੇ ਹੀ ਨਾ, ਜੇ ਦੇਤਾ ਤਾਂ ਫਿਰ ਮਨਜ਼ੂਰ ਕਰ ਲੈਣਾ ਚਾਹੀਦਾ ਸੀ। ਇਹਦੇ ਨਾਲ ਲੋਕਾਂ ਨੂੰ ਇਹ ਹੋ ਗਿਆ ਵੀ ਇੱਕ ਕਿਸਮ ਦਾ ਡਰਾਮਾ ਜਿਹਾ ਕਰਦੇ ਆ। ਹੁਣ ਜਿਹੜੀ ਆ ਗਿਆ ਸਿਸਟਮ, ਇਹਦੇ ਵਿੱਚ ਅਸੀਂ ਆ ਗਏ ਆ, ਹੁਣ ਜੋ ਵੀ ਗੱਲ ਕਰਨੀ ਉਹ ਸਾਫ਼ ਮਨ ਨਾਲ ਕੀਤੀ ਜਾਵੇ, ਫੇਰ ਹੀ ਉਹਦਾ ਫਾਇਦਾ ਹੋਏਗਾ। ਚੁਸਤੀਆਂ ਚਲਾਕੀਆਂ ਨਾਲ ਫਾਇਦਾ ਨਹੀਂ ਹੋਏਗਾ। ਸੋ ਸਾਫ਼ ਮਨ ਨਾਲ ਜੋ ਕਰ ਦੇਣਾ ਤਾਂ, ਨਹੀਂ ਦੇਣਾ ਤਾਂ, ਉਹ ਸਾਫ਼ ਮਨ ਨਾਲ ਜੋ ਕਰਨਾ ਕਰ ਲੈਣ। ਕੋਈ ਕਿਸੇ ਦੇ ਮਗਰ ਨਹੀਂ ਪਿਆ, ਉਹਨਾਂ ਦੀ ਮਰਜ਼ੀ ਹੈ, ਦੇਣਾ ਦੇਣ, ਨਹੀਂ ਦੇਣਾ ਨਾ ਦੇਣ। ਜਾਂ ਤਾਂ ਫਿਰ ਦੇਣਾ ਹੀ ਨਹੀਂ ਸੀ, ਜੇ ਦੇਤਾ ਸੀ ਤਾਂ ਫਿਰ ਪ੍ਰਵਾਨ ਕਰਾ ਦੇਣਾ ਚਾਹੀਦਾ ਸੀ। ਕਿਉਂਕਿ ਜੋ ਇਹ ਬੋਲਦੇ ਆ ਬੰਦੇ ਪੰਜ ਸੱਤ ਜਿਹੜੇ ਰੌਲਾ ਜਿਹਾ ਪਾਉਂਦੇ ਆ, ਇਹ ਪ੍ਰਧਾਨ ਜੀ ਦੀ ਤੋਂ ਬਾਹਰ ਤਾਂ ਹੈ ਹੀ ਨਹੀਂ ਕੋਈ ਇਹਨਾਂ ਚ ਆਪਾਂ ਹੈਗੇ। ਸੋ ਚਾਪਲੂਸਾਂ ਤੋਂ ਖਹਿੜਾ ਛੁਡਾ ਕੇ ਪ੍ਰਧਾਨ ਜੀ ਜਿੰਨੀ ਛੇਤੀ ਆਪਣੇ ਲੈਵਲ ਤੇ ਆ ਜਾਣਗੇ, ਉਨਾ ਹੀ ਉਹਨਾਂ ਦਾ ਭਲਾ ਹੋਏਗਾ।
ਕੋਈ ਨਵਾਂ ਪ੍ਰਧਾਨ ਬਣਦਾ ਤੁਹਾਨੂੰ ਇਤਰਾਜ਼ ਤਾਂ ਨਹੀਂ ਹੋਏਗਾ? ਕਿੱਧਰੋਂ ਪ੍ਰਧਾਨ ਬਣੇ, ਕਿਹੜੇ ਗਰੁੱਪ ਦਾ ਪ੍ਰਧਾਨ?
ਨਹੀਂ, ਮੈਨੂੰ ਕੋਈ ਇਤਰਾਜ਼ ਨਹੀਂ। ਪ੍ਰਧਾਨ ਤਾਂ ਜਿਹਨੂੰ ਸੰਗਤ ਚਾਹੂਗੀ ਉਹਨੇ ਬਣਨਾ ਹੈ, ਤੇ ਜੋ ਕੁਛ ਹੋਣਾ ਉਹ ਤਾਂ ਬਾਅਦ ਦੀਆਂ ਗੱਲਾਂ ਨੇ। ਪਹਿਲਾਂ ਤਾਂ ਕਿਹਾ ਇੱਕ ਕੰਮ ਤਾਂ ਨਿਬੜੇ ਨਾ, ਦੂਜਾ ਤਾਂ ਫਿਰ ਬਾਅਦ ਚ ਹੀ ਪੈਦਾ ਹੋਊਗੀ ਸਥਿਤੀ।
ਮਲੂਕਾ ਸਾਹਿਬ, ਲੱਗਦਾ ਹੈ ਕਿ ਜੇ ਪ੍ਰਵਾਨ ਹੁੰਦਾ ਅਸਤੀਫਾ ਤਾਂ ਸਾਰਾ ਅਕਾਲੀ ਦਲ ਇੱਕ ਮੰਚ ਤੇ ਹੋਵੇਗਾ?
ਦੇਖੋ, ਜੋ ਲੋਕਾਂ ਅਕਾਲੀ ਦਲ ਦੇ ਵਰਕਰ ਜੀ, ਅਸੀਂ ਸਾਰੇ ਦੋ ਹਜ਼ਾਰ ਚੌਵੀ ਦੇ ਵਿੱਚ ਵੀ ਇਕੱਠੇ ਸੀ, ਬਾਈ ਦੇ ਵਿੱਚ ਵੀ ਅਸੀਂ ਇਕੱਠੇ ਸੀ। ਜਿੱਤ ਸਾਨੂੰ ਪ੍ਰਾਪਤ ਹੋਈ ਨਹੀਂ, ਨਾ ਬਾਈ ਚ ਹੋਈ ਨਾ ਚੌਵੀ ਚ ਹੋਈ। ਬੁਰਾ ਹਾਲ ਹੋਇਆ ਸਾਡਾ, ਬਲਕਿ ਜੇ ਕਹੀਏ ਤਾਂ ਸੱਚ ਗੱਲ ਤਾਂ ਇਹ ਹੈ। ਤੇ ਜੇ ਸਾਰੇ ਇਕੱਠੇ ਹੁੰਦੇ ਆ ਵੀ ਸਾਨੂੰ ਕੋਈ ਪ੍ਰਾਪਤੀ ਨਹੀਂ, ਅੱਡੋ ਅੱਡੀ ਹੋ ਕੇ ਕਿਵੇਂ ਪ੍ਰਾਪਤੀ ਹੋ ਜੂਗੀ? ਇਹ ਤਾਂ ਸਾਫ਼ ਹੀ ਦਿੰਦੀ ਹੈ। ਇਕੱਠੇ ਤਾਂ ਹੋਣਾ ਹੀ ਪਊਗਾ, ਦੇਰ ਸਵੇਰ, ਅੱਜ ਨਾ ਸਵੇਰੇ ਇਕੱਠੇ ਤਾਂ ਹੋਣਾ ਪਊਗਾ। ਕਈ ਵਾਰੀ ਸਾਡੀਆਂ ਗੱਲਾਂ ਲੋਕਾਂ ਨੂੰ ਚੰਗੀਆਂ ਨਹੀਂ ਲੱਗਦੀਆਂ, ਬਾਅਦ ਚ ਉਹਨਾਂ ਗੱਲਾਂ ਤੇ ਆਉਣਾ ਪੈਂਦਾ ਹੈ। ਪੰਜਾਬ ਦੀ ਸਥਿਤੀ ਇਹੋ ਜਿਹੀ ਬਣੀ ਹੋਈ ਹੈ, ਜੇ ਤਾਂ ਰਾਜ ਕਰਨਾ ਸਤਾਈ ਚ, ਫਿਰ ਤਾਂ ਅਕਾਲੀ ਦਲ ਨੂੰ ਵੀ ਸਾਰੇ ਮਤ ਭੁਲੇਖ ਭੁਲਾ ਕੇ ਸਾਰੇ ਲੀਡਰਾਂ ਨੂੰ ਇਕੱਠੇ ਹੋਣਾ ਪਊਗਾ ਤੇ ਬੀਜੇਪੀ ਨਾਲ ਵੀ ਸਮਝੌਤਾ ਕਰਨਾ ਪਊਗਾ। ਜੇ ਨਹੀਂ ਰਾਜ ਕਰਨਾ, ਐਂ ਰਹਿਣਾ ਜਿਵੇਂ ਹੁਣ ਫਿਰਦੇ ਆ, ਫਿਰ ਕੋਈ ਦਿੱਕਤ ਨਹੀਂ, ਫਿਰ ਜੇ ਮਰਜ਼ੀ ਕਰੋ, ਭਾਵੇਂ ਚਾਰ ਅਕਾਲੀ ਦਲ ਬਣਾ ਲਓ, ਛੇ ਬਣਾ ਲਓ, ਐਂ ਚੱਲੀ ਜਾਊਗੀ ਦੁਕਾਨਦਾਰੀ। ਰਾਜ ਤੁਹਾਡੇ ਨੇੜੇ ਤੇੜੇ ਵੀ ਨਹੀਂ ਆਊਗਾ। ਫਿਰ ਰਾਜ, ਅੱਜ ਵਾਲੀ ਗੱਲ ਮੇਰੀ ਯਾਦ ਰੱਖ ਲਿਓ, ਜਾਂ ਇੱਥੇ ਕਾਂਗਰਸ ਦਾ ਰਾਜ ਆਊਗਾ ਜਾਂ ਇੱਥੇ ਨਵਾਂ ਅਕਾਲੀ ਦਲ ਬਣੂਗਾ, ਜਿਹੜਾ ਜਿਵੇਂ ਸਾਡੇ ਫਰੀਦਕੋਟ ਤੋਂ ਸਰਬਜੀਤ ਜਿੱਤਿਆ, ਉੱਥੋਂ ਜਿੱਤਿਆ, ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਜਿੱਤਿਆ, ਫਿਰ ਐਂ ਜਿੱਤਣਗੇ ਲੋਕ ਜਿਵੇਂ ਉਨਾਨਵੇਂ ਚ ਜਿੱਤੇ ਸੀ।
ਧੰਨਵਾਦ। ਇੱਕ ਸਵਾਲ ਹੋਰ ਆ, ਅਹ ਪ੍ਰਵਾਨ ਕਿਉਂ ਨਹੀਂ ਕੀਤਾ ਗਿਆ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ? ਲੋਕਾਂ ਦੀਆਂ ਨਜ਼ਰਾਂ ਸੀ ਵੀ ਅਕਾਲੀ ਦਲ ਇਕਜੁੱਟ ਹੋਊਗਾ ਜੇ ਅਸਤੀਫਾ ਪ੍ਰਵਾਨ ਹੁੰਦਾ।
ਵੇਖੋ, ਅਸੀਂ ਉਹਨਾਂ ਤੋਂ ਪਾਸੇ ਆ, ਇਸ ਕਰਕੇ ਉਹ ਕਈ ਵਾਰੀ ਬੰਦੇ ਇਹ ਕਹਿੰਦੇ ਵੀ ਇਹ ਖੁਦ ਜਾਣ ਕੇ ਕਹਿੰਦੇ ਆ ਕੁਝ ਗੱਲਾਂ। ਵੈਸੇ ਕੱਲ ਫੇਰ ਇੱਕ ਵਾਰੀ ਬਹੁਤ ਵੱਡੀ ਬਲੰਡਰ ਗਲਤੀ ਹੋਈ ਆ ਪਾਰਟੀ ਤੋਂ, ਜਿਹੜਾ ਅਸਤੀਫਾ ਨਹੀਂ ਮਨਜ਼ੂਰ ਕੀਤਾ। ਵੇਖੋ, ਜੇ ਅਸਤੀਫਾ ਦੇਤਾ ਪ੍ਰਧਾਨ ਜੀ ਨੇ, ਜਾਂ ਤਾਂ ਦਿੰਦੇ ਹੀ ਨਾ, ਜੇ ਦੇਤਾ ਤਾਂ ਫਿਰ ਮਨਜ਼ੂਰ ਕਰ ਲੈਣਾ ਚਾਹੀਦਾ ਸੀ। ਇਹਦੇ ਨਾਲ ਲੋਕਾਂ ਨੂੰ ਇਹ ਹੋ ਗਿਆ ਵੀ ਇੱਕ ਕਿਸਮ ਦਾ ਡਰਾਮਾ ਜਿਹਾ ਕਰਦੇ ਆ। ਹੁਣ ਜਿਹੜੀ ਆ ਗਿਆ ਸਿਸਟਮ, ਇਹਦੇ ਵਿੱਚ ਅਸੀਂ ਆ ਗਏ ਆ, ਹੁਣ ਜੋ ਵੀ ਗੱਲ ਕਰਨੀ ਉਹ ਸਾਫ਼ ਮਨ ਨਾਲ ਕੀਤੀ ਜਾਵੇ, ਫੇਰ ਹੀ ਉਹਦਾ ਫਾਇਦਾ ਹੋਏਗਾ।
ਚੁ- ਚੁਸਤੀਆਂ ਚਲਾਕੀਆਂ ਨਾਲ ਫਾਇਦਾ ਨਹੀਂ ਹੋਏਗਾ। ਸੋ ਸਾਫ਼ ਮਨ ਨਾਲ ਜੋ ਕਰ ਦੇਣਾ ਤਾਂ, ਨਹੀਂ ਦੇਣਾ ਤਾਂ, ਉਹ ਸਾਫ਼ ਮਨ ਨਾਲ ਜੋ ਕਰਨਾ ਕਰ ਲੈਣ। ਕੋਈ ਕਿਸੇ ਦੇ ਮਗਰ ਨਹੀਂ ਪਿਆ, ਉਹਨਾਂ ਦੀ ਮਰਜ਼ੀ ਹੈ, ਦੇਣਾ ਦੇਣ, ਨਹੀਂ ਦੇਣਾ ਨਾ ਦੇਣ। ਜਾਂ ਤਾਂ ਫਿਰ ਦੇਣਾ ਹੀ ਨਹੀਂ ਸੀ, ਜੇ ਦੇਤਾ ਸੀ ਤਾਂ ਫਿਰ ਪ੍ਰਵਾਨ ਕਰਾ ਦੇਣਾ ਚਾਹੀਦਾ ਸੀ, ਕਿਉਂਕਿ ਜੋ ਇਹ ਬੋਲਦੇ ਆ ਬੰਦੇ ਪੰਜ ਸੱਤ ਜਿਹੜੇ ਰੌਲਾ ਜਿਹਾ ਪਾਉਂਦੇ ਆ, ਇਹ ਪ੍ਰਧਾਨ ਜੀ ਦੀ ਮ- ਤੋਂ ਬਾਹਰ ਤਾਂ ਹੈ ਹੀ ਨਹੀਂ ਕੋਈ ਇਹਨਾਂ ਚ ਜੇ ਆਪਾਂ ਹੈਗੇ। ਸੋ ਚਾਪਲੂਸਾਂ ਤੋਂ ਖਹਿੜਾ ਛੁਡਾ ਕੇ ਪ੍ਰਧਾਨ ਜੀ ਜਿੰਨੀ ਛੇਤੀ ਆਪਣੇ ਲੈਵਲ ਤੇ ਆ ਜਾਣਗੇ, ਉਨਾ ਹੀ ਉਹਨਾਂ ਦਾ ਭਲਾ ਹੋਏਗਾ।
ਕੋਈ ਨਵਾਂ ਪ੍ਰਧਾਨ ਬਣਦਾ ਤੁਹਾਨੂੰ ਇਤਰਾਜ਼ ਤਾਂ ਨਹੀਂ ਹੋਏਗਾ? ਕਿੱਧਰੋਂ ਪ੍ਰਧਾਨ ਬਣੇ, ਕਿਹੜੇ ਗਰੁੱਪ ਦਾ ਪ੍ਰਧਾਨ?
ਨਹੀਂ, ਮੈਨੂੰ ਕੋਈ ਇਤਰਾਜ਼ ਨਹੀਂ। ਪ੍ਰਧਾਨ ਤਾਂ ਜਿਹਨੂੰ ਸੰਗਤ ਚਾਹੂਗੀ ਉਹਨੇ ਬਣਨਾ ਹੈ, ਤੇ ਜੋ ਕੁਛ ਹੋਣਾ ਉਹ ਤਾਂ ਬਾਅਦ ਦੀਆਂ ਗੱਲਾਂ ਨੇ। ਪਹਿਲਾਂ ਤਾਂ ਕਿਹਾ ਇੱਕ ਕੰਮ ਤਾਂ ਨਿਬੜੇ ਨਾ, ਦੂਜਾ ਤਾਂ ਫਿਰ ਬਾਅਦ ਚ ਹੀ ਪੈਦਾ ਹੋਊਗੀ ਸਥਿਤੀ।
ਮਲੂਕਾ ਸਾਹਿਬ, ਲੱਗਦਾ ਹੈ ਜੀ ਜੇ ਪ੍ਰਵਾਨ ਹੁੰਦਾ ਅਸਤੀਫਾ ਤਾਂ ਸਾਰਾ ਅਕਾਲੀ ਦਲ ਇੱਕ ਮੰਚ ਤੇ ਹੋਵੇਗਾ?
ਦੇਖੋ, ਜੋ ਲੋਕਾਂ ਅਕਾਲੀ ਦਲ ਦੇ ਵਰਕਰ ਜੀ, ਅਸੀਂ ਸਾਰੇ ਦੋ ਹਜ਼ਾਰ ਚੌਵੀ ਦੇ ਵਿੱਚ ਵੀ ਇਕੱਠੇ ਸੀ, ਬਾਈ ਦੇ ਵਿੱਚ ਵੀ ਅਸੀਂ ਇਕੱਠੇ ਸੀ, ਜਿੱਤ ਸਾਨੂੰ ਪ੍ਰਾਪਤ ਹੋਈ ਨਹੀਂ, ਨਾ ਬਾਈ ਚ ਹੋਈ ਨਾ ਚੌਵੀ ਚ ਹੋਈ। ਬੁਰਾ ਹਾਲ ਹੋਇਆ ਸਾਡਾ, ਬਲਕਿ ਜੇ ਕਹੀਏ ਤਾਂ ਸੱਚ ਗੱਲ ਤਾਂ ਇਹ ਹੈ। ਤੇ ਜੇ ਸਾਰੇ ਇਕੱਠੇ ਹੁੰਦੇ ਆ ਵੀ ਸਾਨੂੰ ਕੋਈ ਪ੍ਰਾਪਤੀ ਨਹੀਂ, ਅੱਡੋ ਅੱਡੀ ਹੋ ਕੇ ਕਿਵੇਂ ਪ੍ਰਾਪਤੀ ਹੋ ਜੂਗੀ? ਇਹ ਤਾਂ ਸਾਫ਼ ਹੀ ਦਿੰਦੀ ਹੈ। ਇਕੱਠੇ ਤਾਂ ਹੋਣਾ ਹੀ ਪਊਗਾ, ਦੇਰ ਸਵੇਰ, ਅੱਜ ਨਾ ਸਵੇਰੇ ਇਕੱਠੇ ਤਾਂ ਹੋਣਾ ਪਊਗਾ। ਕਈ ਵਾਰੀ ਸਾਡੀਆਂ ਗੱਲਾਂ ਲੋਕਾਂ ਨੂੰ ਚੰਗੀਆਂ ਨਹੀਂ ਲੱਗਦੀਆਂ, ਬਾਅਦ ਚ ਉਹਨਾਂ ਗੱਲਾਂ ਤੇ ਆਉਣਾ ਪੈਂਦਾ ਹੈ। ਪੰਜਾਬ ਦੀ ਸਥਿਤੀ ਇਹੋ ਜਿਹੀ ਬਣੀ ਹੋਈ ਹੈ, ਜੇ ਤਾਂ ਰਾਜ ਕਰਨਾ ਸਤਾਈ ਚ, ਫਿਰ ਤਾਂ ਅਕਾਲੀ ਦਲ ਨੂੰ ਵੀ ਸਾਰੇ ਮਤ ਭੁਲੇਖ ਭੁਲਾ ਕੇ ਸਾਰੇ ਲੀਡਰਾਂ ਨੂੰ ਇਕੱਠੇ ਹੋਣਾ ਪਊਗਾ ਤੇ ਬੀਜੇਪੀ ਨਾਲ ਵੀ ਸਮਝੌਤਾ ਕਰਨਾ ਪਊਗਾ। ਜੇ ਨਹੀਂ ਰਾਜ ਕਰਨਾ, ਐਂ ਰਹਿਣਾ ਜਿਵੇਂ ਹੁਣ ਫਿਰਦੇ ਆ, ਫਿਰ ਕੋਈ ਟਿੱਕਾ ਨਹੀਂ, ਫਿਰ ਜੇ ਮਰਜ਼ੀ ਕਰੋ, ਭਾਵੇਂ ਚਾਰ ਅਕਾਲੀ ਦਲ ਬਣਾ ਲਓ, ਛੇ ਬਣਾ ਲਓ, ਐਂ ਚੱਲੀ ਜਾਊਗੀ ਦੁਕਾਨਦਾਰੀ। ਰਾਜ ਤੁਹਾਡੇ ਨੇੜੇ ਤੇੜੇ ਵੀ ਨਹੀਂ ਆਊਗਾ। ਫਿਰ ਰਾਜ ਅੱਜ ਵਾਲੀ ਗੱਲ ਮੇਰੀ ਯਾਦ ਰੱਖ ਲਿਓ, ਜਾਂ ਇੱਥੇ ਕਾਂਗਰਸ ਦਾ ਰਾਜ ਆਊਗਾ ਜਾਂ ਇੱਥੇ ਨਵਾਂ ਅਕਾਲੀ ਦਲ ਬਣੂਗਾ, ਜਿਹੜਾ ਜਿਵੇਂ ਸਾਡੇ ਫਰੀਦਕੋਟ ਤੋਂ ਸਰਬਜੀਤ ਜਿੱਤਿਆ, ਉੱਥੋਂ ਜਿੱਤਿਆ, ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਜਿੱਤਿਆ, ਫਿਰ ਐਂ ਜਿੱਤਣਗੇ ਲੋਕ ਜਿਵੇਂ ਉਨਾਨਵੇਂ ਚ ਜਿੱਤੇ ਸੀ।